ਕੁਝ ਕਹਿਣ ਤੋਂ ਪਹਿਲਾਂ ਸਾਰੇ ਇੱਕ ਵਾਰੀ ਗੁਰਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਵਿੱਤਰ ਬਾਣੀ ਵਿੱਚ ਇੱਕ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰੇਰਣਾ ਬਖਸ਼ਿਸ਼ ਕੀਤੀ ਹੈ। ਸਾਹਿਬ ਨੇ ਬਚਨ ਕੀਤਾ, ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਸਾਹਿਬ ਕਹਿੰਦੇ ਨੇ ਵੀ ਇੱਕ ਦਾ ਹੀ ਤੂੰ ਜਪ ਕਰ, ਇੱਕ ਦੀ ਸਿਫਤ ਸਲਾਹ ਕਰ, ਇੱਕ ਨੂੰ ਹੀ ਆਪਣੇ ਮਨ ਵਿੱਚ ਟਿਕਾ ਤੇ ਉਸ ਇੱਕ ਪਰਮਾਤਮਾ ਦੇ ਅਨੇਕਾਂ ਗੁਣ ਹਰ ਵੇਲੇ ਗੁਣ ਗਾ, ਤੇਰਾ ਜੀਵਨ ਜਿਹੜਾ ਇਸ ਤਰ੍ਹਾਂ ਸਫਲਾ ਹੋ ਜਾਏਗਾ। ਗੁਰੂ ਕੇ ਸਵਾਰੋ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਚਨ ਕੀਤਾ ਹੈ, ਇੱਕ ਪਰਮਾਤਮਾ ਤੋਂ ਬਿਨਾਂ ਜਿਹੜਾ ਦੂਸਰੇ ਪਾਸੇ ਆਪਣੇ ਧਿਆਨ ਨੂੰ ਜੋੜਦਾ ਹੈ, ਆਪਣੇ ਮਨ ਨੂੰ ਲਗਾਉਂਦਾ ਹੈ ਜਾਂ ਆਪਣੇ ਜੀਵਨ ਨੂੰ ਦੂਸਰੇ ਪਾਸੇ ਲਗਾ ਕੇ ਜੀਵਨ ਬਸਰ ਕਰਦਾ ਹੈ, ਉਸ ਦਾ ਜੀਵਨ ਖੁਆਰ ਹੋ ਜਾਂਦਾ ਹੈ। ਕੇਵਲ ਇੱਕ ਪਰਮਾਤਮਾ ਹੈ, ਦੂਜਾ ਮਾਇਆ ਹੈ, ਔਰ ਦੋਵੇਂ ਹੀ ਸ਼ਕਤੀ ਹਨ, ਤਾਕਤ ਹਨ। ਮਨੁੱਖ ਗੁਰੂ ਕੇ ਸਵਾਰੋ ਸਰੀਰ ਲੈ ਕੇ, ਜਨਮ ਲੈ ਕੇ ਇਹਨਾਂ ਦੇ ਦਰਮਿਆਨ ਵਿੱਚ ਖਲੋਤਾ ਹੋਇਆ ਹੈ, ਔਰ ਜਿਨ੍ਹਾਂ ਤੇ ਉਸ ਦੀ ਕਿਰਪਾ ਹੈ, ਜਿਨ੍ਹਾਂ ਤੇ ਮਾਲਕ ਦੀ ਬਖਸ਼ਿਸ਼ ਹੈ, ਕੋਈ ਪੂਰਬਲੇ ਭਾਗ ਚੰਗੇ ਨੇ, ਉਹ ਪਰਮਾਤਮਾ ਵੱਲ ਖਿੱਚੇ ਜਾਂਦੇ ਨੇ, ਤੇ ਜਿਨ੍ਹਾਂ ਦੇ ਕੋਈ ਪੂਰਬਲੇ ਭਾਗ ਨਹੀਂ ਹਨ, ਔਗਣ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਵਿਹਾਜੇ ਨੇ, ਉਹ ਮਾਇਆ ਵਾਲੇ ਪਾਸੇ ਖਿੱਚੇ ਜਾਂਦੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਵੀ ਤੂੰ ਸਾਵਧਾਨ ਹੋ ਕੇ ਇੱਕ ਪਰਮਾਤਮਾ ਨੂੰ ਜਪ, ਔਰ ਇੰਨਾ ਜਪ, ਇੰਨਾ ਉਹਦੇ ਨਾਲ ਪਿਆਰ ਪਾ ਕਿ ਤੈਨੂੰ ਕੋਈ ਘੜੀ, ਕੋਈ ਪਲ, ਕੋਈ ਸਵਾਸ ਉਹਦੀ ਯਾਦ ਤੋਂ ਬਿਨਾਂ ਨਾ ਤੇਰਾ ਲੰਘੇ। ਅਸੀਂ ਭਟਾਂ ਦੇ ਸਵਈਏ ਪੜ੍ਹਦੇ। ਭਟਾਂ ਨੇ ਇੱਕ ਬੜਾ ਪਿਆਰਾ ਸਵਈਆ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਉਸਤਤ ਵਿੱਚ ਲਿਖਿਆ ਹੈ। ਉਹ ਬਚਨ ਕਰਦੇ ਨੇ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਤੁਸਾਂ ਪੜ੍ਹਿਆ ਵੀ ਇੱਕ, ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ। ਤੁਸਾਂ ਇੱਕ ਪਰਮਾਤਮਾ ਨੂੰ ਹੀ ਪੜ੍ਹਿਆ, ਇੱਕ ਪਰਮਾਤਮਾ ਨੂੰ ਹੀ ਮਨ ਵਿੱਚ ਧਰਿਆ, ਕਰ ਇੱਕ ਵਖਾਣਿਓ। ਜੇ ਕਿਧਰੇ ਕਿਸੇ ਨੂੰ ਦੱਸਣਾ ਪਿਆ ਤੇ ਇੱਕ ਰੱਬ ਬਾਰੇ ਦੱਸਿਆ, ਦੂਜੀ ਗੱਲ ਕੋਈ ਨਹੀਂ ਕੀਤੀ।
ਫਿਰ ਕਹਿੰਦੇ ਤੁਹਾਡੀ ਆਰਾਧਨਾ ਇੱਕ ਨਾਲ ਇੰਨੀ ਕਮਾਲ ਦੀ ਸੀ, ਤੁਹਾਡੀ ਤਪੱਸਿਆ ਇੰਨੀ ਕਮਾਲ ਦੀ ਸੀ, ਤੁਸੀਂ ਸੌਂ ਵੀ ਗਏ, ਤੁਹਾਡਾ ਸਰੀਰ ਆਰਾਮ ਵਿੱਚ ਚਲਾ ਗਿਆ ਤੇ ਤੁਹਾਨੂੰ ਸੁਪਨਾ ਆਇਆ, ਤੁਹਾਨੂੰ ਸੁਪਨਾ ਵੀ ਇੱਕ ਨਿਰੰਕਾਰ ਦਾ ਹੀ ਆਇਆ। ਔਰ ਇਹ ਸੁਪਨੇ ਉਹਨਾਂ ਲਈ ਉਹ ਜੇ ਆਏ ਆਇਆ ਕਰਦੇ ਨੇ ਗੁਰੂ ਕੇ ਸਵਾਰੋ, ਜਿਹੜੇ ਸਰੀਰ ਜਾਗਦਿਆਂ ਉਸ ਪਿਆਰੇ ਦੀ ਬੰਦਗੀ ਕਰਦੇ ਨੇ। ਜਿਨ੍ਹਾਂ ਨੇ ਜਾਗਦਿਆਂ ਅਭਿਆਸ ਨਹੀਂ ਕੀਤਾ, ਜਾਗਦਿਆਂ ਕਮਾਈ ਨਹੀਂ ਕੀਤੀ, ਜਾਗਦਿਆਂ ਨਾਮ ਨਹੀਂ ਜਪਿਆ, ਗੁਰੂ ਕੇ ਸਵਾਰੋ ਉਹਨਾਂ ਨੂੰ ਸੁਪਨਾ ਭਲਾ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦਾ ਆਏਗਾ। ਉਹ ਬਚਨ ਕਰਦੇ ਨੇ, ਤੈਂ ਪੜਿਓ ਇੱਕ ਮਨ ਧਰਿਓ, ਇੱਕ ਕਰ ਇੱਕ ਵਖਾਣਿਓ, ਸੁਪਨ ਇੱਕ ਪਰਤੱਖ ਇੱਕ ਇੱਕ ਸਮੈ ਲੀਣੋ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਤੁਹਾਨੂੰ ਸੁਪਨਾ ਵੀ ਇੱਕ ਦਾ ਆਇਆ, ਤੁਸੀਂ ਜਾਗੇ, ਪ੍ਰਤੱਖ ਜਾਗਦਿਆਂ ਵੀ ਤੁਸੀਂ ਇੱਕ ਨਾਲ ਜੁੜੇ ਰਹੇ। ਫਿਰ ਅੱਗੇ ਬਚਨ ਕੀਤਾ ਵੀ ਜ਼ਿੰਦਗੀ ਦੇ ਪਝੱਤਰ ਛਿਹੱਤਰ ਸਾਲ ਜਿਹੜੇ ਤੁਸਾਂ ਨੇ ਆਪਣੇ ਬਸਰ ਕੀਤੇ ਨੇ, ਉਸ ਸਾਰੀ ਜ਼ਿੰਦਗੀ ਵਿੱਚ ਇੱਕ ਨਿਰੰਕਾਰ ਤੋਂ ਬਿਨਾਂ ਤੁਹਾਨੂੰ ਹੋਰ ਕੋਈ ਸੁਝਿਆ ਨਹੀਂ ਹੈ। ਔਰ ਬੰਦੇ ਦੀ ਜ਼ਿੰਦਗੀ ਵਿੱਚ ਗੁਰੂ ਕੇ ਸਵਾਰੋ ਸਭ ਤੋਂ ਵੱਡੀ ਗੱਲ ਇੱਕ ਪਰਮਾਤਮਾ ਦੀ ਯਾਦ ਵਸ ਜੇ, ਇੱਕ ਨਾਲ ਬਣ ਜਾਏ, ਦੂਜਿਆਂ ਨਾਲ ਬਣਾਉਣ ਦੀ ਲੋੜ ਨਹੀਂ, ਆਪਣੇ ਆਪ ਬਣ ਜਾਂਦੀ। ਇੱਕ ਨਾਲ ਵਿਗੜ ਜਾਏ, ਦੂਜਿਆਂ ਨੂੰ ਵਿਗਾੜਨ ਦੀ ਲੋੜ ਨਹੀਂ, ਆਪਣੇ ਆਪ ਹੀ ਵਿਗੜ ਜਾਂਦੀ। ਪਰਮਾਤਮਾ ਦੇ ਦਰ ਦੀ ਗੁਰੂ ਕੇ ਸਵਾਰੋ ਐਸੀ ਵਡਿਆਈ ਹੈ। ਸਾਹਿਬ ਕਹਿੰਦੇ ਤੂੰ ਜੇ ਦੁਨੀਆ ਨਾਲ ਬਣਾਉਣਾ ਚਾਹਨਾ, ਤੂੰ ਚਾਹਨਾ ਮੇਰੀ ਜੈ ਜੈਕਾਰ ਹੋਵੇ, ਤੂੰ ਚਾਹਨਾ ਲੋਕ ਮੇਰੇ ਅੱਗੇ ਪਿੱਛੇ ਘੁੰਮਣ, ਤੂੰ ਚਾਹਨਾ ਮੇਰੀ ਪ੍ਰਤਿਸ਼ਠਾ ਹੋਵੇ, ਫਿਰ ਚੇਤੇ ਰੱਖੀ ਇੱਕ ਪਰਮਾਤਮਾ ਦੇ ਗੁਣ ਗਾ, ਇੱਕ ਪਰਮਾਤਮਾ ਦੀ ਵਡਿਆਈ ਕਰ, ਪਰਮਾਤਮਾ ਵਡਿਆਈ ਤੋਂ ਖੁਸ਼ ਹੋ ਕੇ ਤੇਰੀ ਵਡਿਆਈ ਸਾਰੇ ਸੰਸਾਰ ਤੋਂ ਕਰਾ ਦੇ। ਆਪਾਂ ਇਹ ਬਚਨ ਪੜ੍ਹਦੇ ਆ ਨਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਗੁਰੂ ਦੀ ਪੂਜਾ ਕੀਤੀ, ਪਰਮੇਸ਼ਵਰ ਦੀ ਪੂਜਾ ਕੀਤੀ, ਰੱਬ ਨੇ ਉਹਨਾਂ ਦੀ ਪੂਜਾ ਸਾਰੇ ਸੰਸਾਰ ਤੋਂ ਕਰਾ ਦਿੱਤੀ। ਪਰ ਇੱਕ ਗੱਲ ਚੇਤੇ ਰੱਖਣਾ, ਸਾਹਿਬ ਨੇ ਦੂਸਰਾ ਪਾਸਾ ਵੀ ਇਹਦਾ ਦੱਸਿਆ, ਜੇ ਦੁਨੀਆ ਕੋਲ ਕਿਧਰੇ ਭੁੱਲ ਭੁਲੇਖੇ ਕਿਸੇ ਕਾਰਨ ਵਸ ਸੰਸਾਰ ਦੀ ਸਮਗਰੀ ਆ ਵੀ ਜਾਏ, ਤਾਂ ਸਾਹਿਬ ਕਹਿੰਦੇ ਜੇ ਰੱਬ ਦੀ ਨਜ਼ਰ ਵਿੱਚ ਪ੍ਰਮਾਣ ਨਹੀਂ, ਜੇ ਰੱਬ ਨਾਲ ਨਹੀਂ ਜੁੜਿਆ ਤੇ ਬੰਦਿਆ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਆਪਾਂ ਇਹ ਬਚਨ ਵੀ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਫਿਰ ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਰੱਬ ਤੋਂ ਬਿਨਾਂ ਉਹਦੀ ਨਜ਼ਰ ਵਿੱਚ ਪ੍ਰਵਾਨ ਨਹੀਂ ਹੋਇਆ, ਤੇਰੀ ਕਿਸੇ ਬਾਤ ਨਹੀਂ ਪੁੱਛਣੀ। ਇਸ ਕਰਕੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਕਹਿਣਗੇ ਇੱਕ ਮਾਲਕ ਨਾਲ ਜੁੜ। ਜੇ ਜੀਵਨ ਵਿੱਚ ਬਰਕਤ ਚਾਹੁੰਦਾ, ਜੇ ਜੀਵਨ ਵਿੱਚ ਕਲਿਆਣਤਾ ਚਾਹੁੰਦਾ, ਜੇ ਜੀਵਨ ਦਾ ਭਲਾ ਚਾਹੁੰਦਾ, ਤਾਂ ਹੀ ਤੇ ਮੇਰੇ ਸਾਹਿਬ ਨੇ ਇੱਕ ਬਚਨ ਕੀਤਾ, ਕਹਿੰਦੇ ਦੁਬਿਧਾ ਨਾ ਪਰੂੰ, ਮੈਂ ਦੁਬਿਧਾ ਵਿੱਚ ਨਹੀਂ ਜਿਉਂਦਾ। ਦੁਬਿਧਾ ਨਾ ਪਰੂੰ ਹਰ ਬਿਨ ਹੋਰ ਨਾ ਪੂਜੂ, ਮੈਂ ਇੱਕ ਰੱਬ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਨਹੀਂ ਕਰਦਾ। ਅਗਲਾ ਅਗਲਾ ਬਚਨ ਹੈ ਮੜੇ ਮਸਾਨ ਨਾ ਜਾਈ, ਮੈਂ ਇੱਕ ਰੱਬ ਤੋਂ ਬਿਨਾਂ ਹੋਰ ਕਿਸੇ ਪਾਸੇ ਵੀ ਜਾਂਦਾ ਨਹੀਂ। ਔਰ ਗੁਰੂ ਕੇ ਸਵਾਰੋ, ਜੇ ਕਿਧਰੇ ਇੱਕ ਹੀ ਮੰਨ ਜਾਏ, ਇੱਕ ਨਾਲ ਸਾਂ ਬਹੁਤਿਆਂ ਨਾਲ ਪਾਉਣ ਦੀ ਲੋੜ ਹੀ ਕੋਈ ਨਹੀਂ। ਜੇ ਇੱਕ ਰੱਬ ਦੀ ਹੀ ਕਿਰਪਾ ਮਿਲ ਜਾਏ, ਇੱਕ ਪ੍ਰਮਾਤਮਾ ਦੀ ਬਖਸ਼ਿਸ਼ ਮਿਲ ਜਾਏ, ਫਿਰ ਬੰਦੇ ਨੂੰ ਹੋਰ ਕਿਸ ਦੀ ਜ਼ਰੂਰਤ ਵੀ ਕੀ ਕੀ ਰਹਿ ਜਾਂਦੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਜਿੰਨੇ ਅਸੀਂ ਸਮਾਗਮਾਂ ਵਿੱਚ ਜੁੜਦੇ ਹਾਂ, ਗੁਰਬਾਣੀ ਨੂੰ ਪੜ੍ਹੀਏ, ਕੀਰਤਨ ਸੁਣੀਏ, ਪ੍ਰੇਰਨਾ ਇਹੀ ਮਿਲਦੀ ਹੈ, ਬੰਦਿਆ ਜ਼ਿੰਦਗੀ ਦਾ ਸਫ਼ਰ ਲੰਘਦਾ ਜਾ ਰਿਹਾ ਹੈ, ਉਸ ਵਾਹਿਗੁਰੂ ਦੇ ਚਰਨਾਂ ਨਾਲ ਆਪਣੀ ਸਾਂਝ ਪਾ। ਜੇ ਸਾਂਝ ਨਾ ਨਾ ਪਾਈ, ਮਤ ਜਾਣੀ ਤੈਨੂੰ ਕੋਈ ਉੱਥੇ ਥਾਂ ਮਿਲੇਗੀ। ਅਸੀਂ ਕਈ ਵਾਰੀ ਸੁਣਦੇ ਹਾਂ, ਗੁਰੂ ਸਾਹਿਬ ਜੀ ਨੇ ਸਾਨੂੰ ਨਿਰੰਕਾਰ ਵੱਲ ਜੋੜਨ ਲਈ ਕਈ ਵਾਰੀ ਤਾੜਨਾ ਭਰੇ ਸ਼ਬਦ ਵੀ ਕਹੇ ਨੇ, ਔਰ ਉਹ ਸ਼ਬਦ ਸਚਾਈ ਹੈ। ਸਾਨੂੰ ਅਸੀਂ ਆਪ ਕੁਝ ਵੇਖਿਆ ਨਹੀਂ, ਸਾਡੇ ਕੋਲ ਏਡੀ ਦ੍ਰਿਸ਼ਟੀ ਨਹੀਂ ਹੈ, ਪਰ ਸਿੱਖ ਇਹਨਾਂ ਤੇ ਯਕੀਨ ਕਰਦਾ ਵੀ ਜੋ ਸਤਿਗੁਰੂ ਕਹਿੰਦੇ ਨੇ ਉਹਨਾਂ ਤੇ ਸਭ ਕੁਝ ਵੇਖਿਆ ਨਾ, ਜੋ ਸਤਿਗੁਰੂ ਕਹਿੰਦੇ ਨੇ ਉਹ ਤੇ ਸੱਚ ਹੀ ਕਹਿੰਦੇ ਨੇ ਨਾ। ਔਰ ਉਹਨਾਂ ਨੇ ਸਾਨੂੰ ਆਪਣੇ ਅਨੁਭਵ ਅਨੁਸਾਰ ਇਹ ਬਚਨ ਕਹੇ ਨੇ, ਬੰਦਿਆ ਅੱਗੇ ਧਰਮਰਾਜ ਬੈਠਾ ਹੈ, ਉਹ ਇਸ ਤਰ੍ਹਾਂ ਕਰਦਾ ਹੈ, ਐਡੀ ਸਜ਼ਾ ਮਿਲਦੀ ਹੈ, ਇਸ ਤਰ੍ਹਾਂ ਦੀ ਸਜ਼ਾ ਮਿਲਦੀ ਹੈ, ਜੇ ਤੂੰ ਨਾਮ ਨਾ ਜਪਿਆ ਤੇ ਹਾਲ ਤੇਰਾ ਵੀ ਇਹੀ ਹੋਣਾ। ਤੇ ਆਪਾਂ ਫਿਰ ਇਹ ਤੇ ਨਹੀਂ ਨਾ ਮੁੱਕਰ ਸਕਦੇ ਵੀ ਸਤਿਗੁਰਾਂ ਨੇ ਸ਼ਾਇਦ ਐਵੇਂ ਹੀ ਕਹਿ ਦਿੱਤਾ। ਇਹਦਾ ਮਤਲਬ ਉਹਨਾਂ ਨੇ ਸੱਚ ਇਹ ਬੋਲ ਕਹੇ ਨੇ, ਅੱਗੇ ਸਭ ਕੁਝ ਉਹ ਜਾਣਦੇ ਨੇ। ਆਪਾਂ ਇਹ ਬਚਨ ਪੜ੍ਹਦੇ ਹਾਂ, ਨਾਨਕ ਆਖੈ ਰੇ ਬਿਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮਗੇਸੀਆ ਬੈਠਾ ਕੱਢ ਵਹੀ। ਕਹਿੰਦੇ ਤਲਬਾ ਪੌਸਲ ਆਕੀਆਂ ਬਾਕੀ ਜਿਨ੍ਹਾਂ ਰਹੇ, ਕਹਿੰਦੇ ਉਹਨਾਂ ਨੂੰ ਤਲਬ ਕੀਤਾ ਜਾਏਗਾ ਜਿਨ੍ਹਾਂ ਦੀ ਬਾਕੀ ਰਹਿ ਗਈ, ਜਿਨ੍ਹਾਂ ਦਾ ਹਿਸਾਬ ਕਿਤਾਬ ਰਹਿ ਗਿਆ।
ਗੁਰੂ ਸਾਹਿਬ ਜੀ ਨੇ ਸਾਨੂੰ ਅਗਲਾ ਸੁਨੇਹਾ ਵੀ ਦਿੱਤਾ ਹੈ, ਔਰ ਤਾਂ ਕਰਕੇ ਕਿ ਤੈਨੂੰ ਇਹ ਸਾਫ ਤੈਨੂੰ ਸਮਝ ਆ ਜਾਏ ਵੀ ਆ ਜਿੰਨੇ ਕੁ ਤੂੰ ਸੱਤਰ, ਸੱਠ, ਸੌ ਸਾਲ ਜਿਉਣਾ, ਇਸ ਸੌ ਸਾਲ ਵਿੱਚ ਤੂੰ ਕੇਵਲ ਅਗਲੇ ਨੂੰ ਨਾ ਭੁੱਲ ਜਾਈਂ, ਸਿਰਫ ਇਹਨੂੰ ਨਾ ਯਾਦ ਰੱਖੀ। ਜਿੱਥੇ ਜਾਣਾ ਉਹਦੀ ਪਤਾ ਨਹੀਂ ਕਿੰਨੀ ਕੁ ਉਮਰ ਹੈ, ਇਹਦੀ ਉਮਰ ਤਾਂ ਵੱਧ ਤੋਂ ਵੱਧ ਕਿੰਨੀ ਹੋਵੇਗੀ, ਸੌ ਹੋਵੇਗੀ, ਪਰ ਅਗਲੇ ਦੀ ਉਮਰ ਦਾ ਕੋਈ ਪਤਾ ਨਹੀਂ ਕਦੋਂ ਵਾਪਸੀ ਹੋਵੇ ਕਿ ਨਾ ਹੋਵੇ। ਇਸ ਕਰਕੇ ਮੇਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿਣ ਲੱਗੇ ਉਸ ਵਾਹਿਗੁਰੂ ਜੀ ਦੀ ਆਰਾਧਨਾ ਕਰਿਆ ਕਰ, ਹਰ ਵੇਲੇ ਉਹਨੂੰ ਸਿਮਰ, ਹਰ ਵੇਲੇ ਉਹਨੂੰ ਧਿਆ, ਤੇ ਇਹ ਕਹਿ ਮਾਲਕਾ ਤੇਰੀ ਬੜੀ ਵੱਡੀ ਕਿਰਪਾ, ਤੂੰ ਮੈਨੂੰ ਮਨੁੱਖਾ ਸਰੀਰ ਬਖਸ਼ਿਸ਼ ਕੀਤਾ ਹੈ। ਬਾਕੀ ਰਹੀ ਪਦਾਰਥਾਂ ਦੀ ਗੱਲ, ਮੈਂ ਕਈ ਵਾਰੀ ਬੇਨਤੀ ਕਰਦਾ, ਤੁਸੀਂ ਕਿਸੇ ਭਗਤ ਨੂੰ, ਬੰਦਗੀ ਕਰਨ ਵਾਲੇ ਨੂੰ, ਰੱਬ ਨਾਲ ਜੁੜੇ ਹੋਏ ਨੂੰ ਮੰਗਦਿਆਂ ਵੇਖਿਆ? ਤੁਹਾਡਾ ਜਵਾਬ ਹੋਵੇਗਾ ਨਹੀਂ। ਉਹਨਾਂ ਨੂੰ ਨਹੀਂ ਮੰਗਦਿਆਂ ਵੇਖਿਆ, ਸਗੋਂ ਉਹਨਾਂ ਕੋਲੋਂ ਲੋਕਾਂ ਨੂੰ ਮੰਗਦਿਆਂ ਵੇਖਿਆ। ਗੁਰੂ ਸਾਹਿਬ ਜੀ ਨੇ ਤਾਂ ਬਾਣੀ ਵਿੱਚ ਉਹਨਾਂ ਸਤਪੁਰਸ਼ਾਂ ਨੂੰ ਇਹ ਸ਼ਬਦ ਵਰਤੇ ਨੇ, ਜਿਹੜੇ ਸ਼ਬਦ ਅਸੀਂ ਰੱਬ ਲਈ ਵਰਤਦੇ ਹਾਂ, ਜਿਹੜੇ ਸ਼ਬਦ ਗੁਰੂ ਵਾਸਤੇ ਵਰਤਦੇ ਹਾਂ, ਉਹ ਸ਼ਬਦ ਉਹਨਾਂ ਨੇ ਆਪਣੀ ਬੰਦਗੀ ਕਰਨ ਵਾਲਿਆਂ ਲਈ ਵੀ ਵਰਤੇ ਨੇ। ਕਹਿੰਦੇ ਸੰਤਨ ਬਿਨ ਅਵਰ ਨਾ ਦਾਤਾ ਬਈਆ, ਜੋ ਜੋ ਸ਼ਰਨ ਪਰੈ ਸਾਧੂ ਕੀ ਸੋ ਪਾਰ ਗ੍ਰਾਮੀ ਥੀਆ। ਇਸ ਕਰਕੇ ਜਿਹੜੇ ਬੰਦਗੀ ਕਰਦੇ ਨੇ ਉਹ ਕਦੀ ਗੁਰੂ ਕੇ ਸਵਾਰਿਓ ਮੰਗਦੇ ਨਹੀਂ, ਉਹਨਾਂ ਨੂੰ ਸੰਸਾਰ ਦੇ ਕਿਸੇ ਪਦਾਰਥ ਦੀ ਘਾਟ ਨਹੀਂ ਹੈ। ਹੈ ਤਾਂ ਸੰਸਾਰ ਵਿੱਚ ਕਿੰਨੀ ਕੁ ਚੀਜ਼ ਹੈ, ਇਹ ਵੱਖਰੀ ਗੱਲ ਹੈ, ਜ਼ਿੰਦਗੀ ਨੂੰ ਲਗਜ਼ਰੀ ਬਣਾਉਣ ਵਾਸਤੇ ਬੰਦਾ ਸਾਰੀ ਜ਼ਿੰਦਗੀ ਇਸ ਪਾਸੇ ਤੁਰਿਆ ਰਹਿੰਦਾ, ਪਰ ਕਹਾਣੀ ਤਾਂ ਇੰਨੀ ਕੋਈ ਨਾ, ਕੁੱਲੀ ਜੁੱਲੀ ਤੇ ਗੁੱਲੀ ਬਸ ਹੈ। ਤੇ ਇੰਨੀ ਕੁ ਕਹਾਣੀ ਹੈ ਨਾ ਵੀ ਸਰੀਰ ਮੀਂਹ ਕਣੀ ਤੋਂ ਬਚਿਆ ਰਹੇ, ਇੱਕ ਮਕਾਨ ਹੋਵੇ, ਸਰੀਰ ਨੂੰ ਜਿੰਨਾ ਚਿਰ ਹੈ ਐਨਰਜੀ ਮਿਲਦੀ ਰਹੇ, ਪ੍ਰਸ਼ਾਦਾ ਪਾਣੀ ਹੋਵੇ ਚੱਲਦਾ ਰਹੇ, ਸਰੀਰ ਨੇ ਆਰਾਮ ਕਰਨਾ, ਬਿਸਤਰਾ ਆਦਿਕ ਲੋੜ ਮੁਤਾਬਕ ਮਿਲ ਜਾਏ, ਇਦੋਂ ਵੱਧ ਤੇ ਹੋਰ ਕੋਈ ਚੀਜ਼ ਨਹੀਂ ਇਹਦੀ। ਪਰ ਬੰਦੇ ਨੇ ਲੋੜ ਇੰਨੀ ਵਧਾ ਲਈ ਆਪਣੀ ਜ਼ਿੰਦਗੀ ਨੂੰ ਲਗਜ਼ਰੀ ਬਣਾਉਣ ਵਾਸਤੇ, ਗੁਰੂ ਕੇ ਸਵਾਰੇ ਇਹਨੇ ਉਸ ਪਰਮ ਪਿਤਾ ਪਰਮਾਤਮਾ ਦਾ ਜਿਹੜਾ ਕੀਮਤੀ ਸਮਾਂ ਕੱਢਣਾ ਸੀ ਉਹ ਵੀ ਇਸੇ ਜ਼ਿੰਦਗੀ ਵਿੱਚ ਮਿਲਾ ਕੇ ਉਸ ਨੂੰ ਵੀ ਖਤਮ ਕਰ ਦਿੱਤਾ। ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਮਤ ਸਮਝੀ ਇੱਕ ਇੱਕ ਨਿਕਲਿਆ ਸਵਾਸ ਬੜਾ ਕੀਮਤੀ। ਔਰ ਉਹਨਾਂ ਨੇ ਬਚਨ ਵੀ ਕਹੇ ਨੇ, ਕਹਿਣ ਲੱਗੇ ਤੂੰ ਨਾਦਾਨ ਹੈ, ਕੌਡੀਆਂ ਦੇ ਬਦਲੇ ਹੀਰੇ ਦੇ ਰਿਹਾ। ਸੰਸਾਰ ਦੇ ਪਦਾਰਥ ਕਿੰਨੀਆਂ ਕੋ ਕੌਡੀਆਂ ਨੇ, ਕੌਡੀਆਂ ਦੇ ਬਦਲੇ ਹੀਰੇ ਦੇ ਰਿਹਾ। ਹੀਰੇ ਕੀ ਨੇ? ਸਵਾਸ। ਤੇ ਚੰਗੀ ਗੱਲ ਕਿੰਨੀ ਹੁੰਦੀ ਵੀ ਇਸ ਸਵਾਸਾਂ ਰੂਪੀ ਹੀਰਿਆਂ ਦੇ ਨਾਲ ਤੂੰ ਰਤਨ ਜਵਾਹਰ ਬਣ ਜਦਾ। ਉਹ ਕੀ ਹੈ? ਗੁਰੂ ਕਾ ਸ਼ਬਦ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਤੂੰ ਉਸ ਸ਼ਬਦ ਦੀ ਆਰਾਧਨਾ ਕਰਦਾ। ਔਰ ਜਿਨ੍ਹਾਂ ਨੇ ਗੁਰੂ ਕੇ ਸਵਾਰ ਇੱਕ ਨੂੰ ਜਪਿਆ, ਇੱਕ ਨੂੰ ਆਰਾਧਿਆ, ਉਹਨਾਂ ਦੀ ਜ਼ਿੰਦਗੀ ਵਿੱਚ ਕਦੀ ਵੀ ਘਾਟ ਨਹੀਂ ਆਈ। ਉਹ ਲੋਕ ਕੰਗਾਲ ਨਹੀਂ, ਸਗੋਂ ਦਾਤੇ ਹੋ ਗਏ। ਉਹ ਲੋਕ ਦੇਣ ਵਾਲਿਆਂ ਵਿੱਚ ਹਨ, ਮੰਗਣ ਵਾਲਿਆਂ ਵਿੱਚ ਨਹੀਂ। ਇਸ ਕਰਕੇ ਸਾਨੂੰ ਉਸ ਪਰਮਾਤਮਾ ਦੀ ਯਾਦ ਵਿੱਚ, ਜਿੰਨੇ ਅਸੀਂ ਸਮਾਗਮ ਅੱਜ ਬਾਬਾ ਜੀ ਦੀ ਯਾਦ ਵਿੱਚ ਜੁੜੇ, ਕਾਹਦੇ ਵਾਸਤੇ ਆਪੇ ਇਕੱਠੇ ਹੁੰਨੇ ਆ? ਸਰੀਰ ਤੇ ਉਹਨਾਂ ਦਾ ਵੀ ਸਾਡੇ ਵਰਗਾ, ਪਰ ਇੰਨੀ ਚੀਜ਼ ਸੀ ਕਿ ਉਹਨਾਂ ਨੇ ਸ਼ਬਦ ਨੂੰ, ਨਾਮ ਨੂੰ, ਨਿਤਨੇਮ ਨੂੰ, ਗੁਰੂ ਕੇ ਬਖਸ਼ਿਸ਼ ਕੀਤੇ ਹੋਏ ਭਜਨ ਬੰਦਗੀ ਨੂੰ ਮੁੱਖ ਰੱਖਿਆ। ਤੇ ਨਾਮ ਦੀ ਕਮਾਈ, ਨਾਮ ਦੀ ਹੀ ਸਾਰੀ ਖੇਡ ਹੈ, ਬਾਕੀ ਹੋਰ ਕੁਝ ਨਹੀਂ। ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਵੇਖੋ ਬੜਾ ਡੂੰਘੇ ਵਿਸ਼ੇ ਨੇ। ਉਹ ਕਹਿੰਦੇ ਨੇ ਸ਼ਬਦ ਤੋਂ ਤੂੰ ਬਣਿਆ, ਜਿਹਦੇ ਤੋਂ ਬਣਿਆ ਉਹਨੂੰ ਤੂੰ ਭੁੱਲ ਗਿਆ। ਸ਼ਬਦੇ ਧਰਤੀ ਸ਼ਬਦ ਆਕਾਸ਼, ਸ਼ਬਦੇ ਸ਼ਬਦ ਭਇਆ ਪ੍ਰਗਾਸ। ਫਿਰ ਇਹ ਬਚਨ ਕਰਦੇ ਨੇ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਕਹਿੰਦੇ ਬੰਦਾ ਪੈਦਾ ਕਿਵੇਂ ਹੋਇਆ, ਕਿਹੜਾ ਇਨਸਾਨ ਪਹਿਲਾਂ ਹੋਇਆ? ਇਸਲਾਮ ਨੇ ਇਹਦੀ ਥਿਉਰੀ ਵੱਖਰੀ ਦਿੱਤੀ ਹੈ, ਈਸਾਈਅਤ ਨੇ ਇਹਦੀ ਥਿਉਰੀ ਵੱਖਰੀ ਦਿੱਤੀ ਹੈ, ਹਿੰਦੂ ਮਤ ਨੇ ਇਹਦੀ ਥਿਉਰੀ ਵੱਖਰੀ ਦਿੱਤੀ ਹੈ। ਪਰ ਜਦੋਂ ਗੁਰਮਤ ਨੂੰ ਪੁੱਛਿਆ ਵੀ ਕਿਵੇਂ ਹੋਇਆ ਸੰਸਾਰ, ਕਿਵੇਂ ਪਸਰਿਆ, ਕਿਵੇਂ ਬਣਿਆ, ਕਹਿਣ ਲੱਗੇ ਪਹਿਲਾ ਰੱਬ ਇਕੱਲਾ ਸੀ, ਉਹ ਮੌਜੂਦ ਸੀ। ਅਰਬਦ ਨਰਬਦ ਧੁੰਦੂ ਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਦ ਲਗਾਏ। ਉਹਨੇ ਸੁਨ ਸਮਾਦ ਲਾ ਦਿੱਤੀ, ਨਾ ਚੰਦਰਮਾ ਸੀ, ਨਾ ਸੂਰਜ ਸੀ, ਨਾ ਕੁਝ ਵੀ ਨਹੀਂ ਸੀ। ਫਿਰ ਉਹਦਾ ਮਨ ਕੀਤਾ ਮੈਂ ਸ੍ਰਿਸ਼ਟੀ ਪੈਦਾ ਕਰਨੀ। ਉਹਨੇ ਸ੍ਰਿਸ਼ਟੀ ਰਚਣ ਵਾਸਤੇ ਉਹਨੇ ਫਿਰ ਬਾਣੀ ਦਾ ਬਚਨ ਹੈ ਸਾਹਿਬ ਕਹਿੰਦੇ ਕੀਤਾ ਪਸਾਓ ਏਕੋ ਕਵਾਓ। ਇੱਕ ਬੋਲ ਬੋਲਿਆ, ਸਾਰੀ ਸ੍ਰਿਸ਼ਟੀ ਹੋਂਦ ਵਿੱਚ ਆ ਗਈ। ਤਿਸ ਤੇ ਹੋਏ ਲੱਖ ਦਰਿਆਓ, ਆਕਾਸ਼ਾਂ ਆਕਾਸ਼, ਪਤਾਲਾਂ ਪਤਾਲ, ਦਰਿਆ ਨਦੀਆਂ ਨਾਲੇ, ਸਭ ਕੁਝ ਉਸ ਨਾਮ ਤੋਂ ਪੈਦਾ ਹੋ ਗਿਆ, ਸਾਰੀ ਸ੍ਰਿਸ਼ਟੀ ਬਣ ਗਈ।
ਜਦੋਂ ਸ੍ਰਿਸ਼ਟੀ ਨਾਮ ਤੋਂ ਬਣੀ ਹੈ, ਫਿਰ ਇਹਦਾ ਮਤਲਬ ਨਾਮ ਹੀ ਸਭ ਕੁਝ ਹੈ ਨਾ। ਜੇ ਉਹਦੇ ਤੋਂ ਬੰਦਾ ਭੁੱਲ ਜਾਏ, ਫਿਰ ਗੁਰੂ ਸਾਹਿਬ ਕਹਿੰਦੇ ਨੇ ਤੇਰੇ ਜੀਵਨ ਨੂੰ ਕੋਈ ਵੀ ਰੱਖਣ ਵਾਲਾ ਨਹੀਂ ਹੈ। ਇਸ ਕਰਕੇ ਸਾਨੂੰ ਇਹ ਅਰਦਾਸ ਕਰਨੀ ਬਣਦੀ ਹੈ, ਸਤਿਗੁਰੂ ਮਿਹਰ ਕਰਿਓ। ਇਹ ਸ਼ਬਦ ਉਹਨਾਂ ਨੇ ਵਰਤੇ ਨੇ ਨਾ, ਹਉ ਦੂਰੋਂ ਆਇਆ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀ। ਸੱਚੇ ਪਾਤਸ਼ਾਹ, ਮੈਂ ਬੜੀ ਦੂਰੋਂ ਚੱਲ ਕੇ ਆਇਆ, ਮੈਂ ਤੇਰੀ ਸ਼ਰਨ ਤੱਕੀ ਹੈ। ਦੂਰੋਂ ਦਾ ਮਤਲਬ ਸੰਸਾਰੀ ਨਹੀਂ ਹੈ ਕਿ ਮੈਂ ਮਾਡਲ ਟਾਊਨ ਤੋਂ ਆਇਆ, ਮੈਂ ਕਿ ਦੂਸਰੇ ਸ਼ਹਿਰੋਂ ਆਇਆ, ਮੇਰੇ ਕੋਲ ਕੋਈ ਸਾਧਨ ਨਹੀਂ ਸੀ, ਤੁਰਦਾ ਆਇਆ। ਨਹੀਂ, ਦੂਰ ਦਾ ਮਤਲਬ ਹੈ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਇਹ ਹੈ ਦੂਰੀ, ਪਤਾ ਨਹੀਂ ਕਿੱਥੇ ਕਿੱਥੇ ਰਿਹਾ। ਹੁਣ ਮਨੁੱਖਾ ਸਰੀਰ ਵਿੱਚ ਆਇਆ, ਹਾਂ ਦੂਰੋਂ ਆਇਆ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਪਾਤਸ਼ਾਹ, ਮੈਂ ਆਸ ਰੱਖ ਕੇ ਆਇਆ, ਮੇਰਾ ਸਾਰਾ ਦੁੱਖ ਗਵਾ ਦੇ। ਤੇ ਸਭ ਤੋਂ ਵੱਡਾ ਦੁੱਖ ਤੇ ਜਨਮ ਮਰਨ ਦਾ ਨਾ, ਸਭ ਤੋਂ ਵੱਡਾ ਸੰਕਟ ਤੇ ਇਹ ਹੈ ਨਾ। ਤੇ ਇਹ ਜਨਮ ਮਰਨ ਦਾ ਸੰਕਟ ਜਿਹੜਾ ਹੈ, ਨਾਮ ਤੋਂ ਬਿਨਾਂ ਗੁਰੂ ਕੇ ਸਵਾਰਿਓ ਦੂਰ ਨਹੀਂ ਹੁੰਦਾ। ਇਸ ਕਰਕੇ ਇੱਕ ਪਰਮਾਤਮਾ ਦੇ ਨਾਲ ਜੁੜ ਕੇ ਜੀਵਨ ਜਿਉਣਾ ਹਰ ਇੱਕ ਸਤਪੁਰਸ਼ ਦੀ ਸਾਨੂੰ ਇਹੀ ਪ੍ਰੇਰਨਾ, ਨਾਮ ਨਾਲ ਜੁੜੋ। ਆ ਹੁਣ ਕੁੰਭ ਦਾ ਮੇਲਾ ਲੱਗਾ ਨਾ, ਜਿਹਨੂੰ ਮਹਾਕੁੰਭ ਕਹਿੰਦੇ ਨੇ। ਹਾਂ, ਜਿਨ੍ਹਾਂ ਦਾ ਧਰਮ ਦੀ ਆਸਥਾ ਹੈ ਉਹਨਾਂ ਦੀ ਆਸਥਾ ਰਹੇ। ਪਰ ਇੱਕ ਗੱਲ ਬੇਨਤੀ ਕਰਾਂ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕੱਲੇ ਇਸ਼ਨਾਨ ਨਾਲ ਅੰਦਰ ਪਵਿੱਤਰ ਨਹੀਂ ਹੋਣਾ, ਕੱਲੇ ਇਸ਼ਨਾਨ ਨਾਲ ਪਵਿੱਤਰ ਨਹੀਂ ਹੋਣਾ। ਇਹ ਤਾਂ ਸ਼ਾਇਦ ਉਹ ਦੱਸਦੇ ਨੇ ਇੱਕ ਸੌ ਸੰਤਾਲੀ ਕਿ ਚੁਤਾਲੀ ਸਾਲ ਬਾਅਦ ਲੱਗਾ। ਇੱਕ ਮੈਂ ਬੇਨਤੀ ਕਰਾਂ, ਆਹ ਜਿਹੜਾ ਸੰਗਤ ਦਾ ਕੁੰਭ ਹੈ ਨਾ, ਇਹ ਰੋਜ਼ ਲੱਗਦਾ। ਗੁਰੂਆਂ ਨੇ ਸਾਨੂੰ ਸਵੇਰੇ ਸ਼ਾਮ ਕਿਹਾ ਸੀ, ਇਹਦੇ ਨਾਲ ਅੰਦਰ ਧੋਤਾ ਜਾਂਦਾ। ਉਹ ਵੱਖਰੀ ਗੱਲ ਹੈ ਵੀ ਹੁਣ ਗੁਰਦੁਆਰੇ ਅਸੀਂ ਖਾਲੀ ਕਰਤੇ, ਪਰ ਇਹ ਕੁੰਭ ਗੁਰੂ ਨੇ ਕਿਹਾ ਸੀ ਸਵੇਰੇ ਸ਼ਾਮ ਰੋਜ਼ ਇਹਦੇ ਵਿੱਚ ਇਸ਼ਨਾਨ ਕਰਿਓ ਤੇ ਤੁਹਾਨੂੰ ਗਰੰਟੀ ਦੇਣਾ ਵਾਂ, ਜੇ ਜ਼ਿੰਦਗੀ ਵਿੱਚ ਇਹ ਨੇਮ ਪਾਲ ਲਿਆ ਅੰਦਰੋਂ ਪਵਿੱਤਰ ਹੋ ਜਾਓਗੇ ਤੇ ਪਵਿੱਤਰ ਪਰਮਾਤਮਾ ਤੁਹਾਨੂੰ ਆਪਣੇ ਚਰਨਾਂ ਵਿੱਚ ਪ੍ਰਵਾਨ ਕਰ ਲਏਗਾ। ਇਸ ਕਰਕੇ ਇਸ ਸੰਗਤ ਨੂੰ ਵੀ ਸਰੋਵਰ ਕਿਹਾ, ਇਸ਼ਨਾਨ ਦਾ ਸਰੋਵਰ ਆਖਿਆ ਹੈ, ਤੀਰਥ ਕਿਹਾ ਹੈ। ਆਪਾਂ ਬਚਨ ਪੜ੍ਹਦੇ ਹਾਂ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜੇ ਕੋਈ ਸ਼ਰਧਾ ਤੇ ਪਿਆਰ ਨਾਲ ਆਵੇ, ਉਹਦੇ ਅੰਦਰ ਦੇ ਜਿੰਨੇ ਜਨਮਾਂ ਜਨਮਾਂਤਰਾਂ ਦੇ ਕਮਾਏ ਹੋਏ ਪਾਪ ਨੇ ਸਾਰੇ ਦੂਰ ਹੋ ਜਾਂਦੇ ਨੇ, ਜਿਹੜਾ ਕੋਈ ਬੰਦਗੀ ਕਰੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਸ਼ਬਦ ਅੰਦਰ ਚੋਟ ਕਰਦਾ ਹੈ। ਹਾਂ, ਬਾਹਰੋਂ ਇਸ਼ਨਾਨ ਕਰਨਾ ਚਾਹੀਦਾ, ਉਹ ਸਾਨੂੰ ਗੁਰੂ ਸਾਹਿਬ ਨੇ ਦੱਸਿਆ, ਪਰ ਸਾਨੂੰ ਇਸ਼ਨਾਨ ਸਵਸਥਤਾ ਵਾਸਤੇ, ਸੁਚੇਤਤਾ ਲਈ ਦੱਸਿਆ। ਸਾਨੂੰ ਇਸ਼ਨਾਨ ਜੀਵਨ ਦੀ ਕਲਿਆਣ ਲਈ ਨਹੀਂ ਦੱਸਿਆ ਵੀ ਤੂੰ ਦਿਹਾੜੀ 'ਚ ਪੰਜ, ਸੱਤ, ਦਸ ਵਾਰੀ, ਪੰਦਰਾਂ ਵਾਰੀ ਕਰੀ ਤੇ ਤੇਰੇ ਮੁਕਤ ਹੋ ਜਾਏਗਾ। ਨਹੀਂ, ਮੁਕਤ ਤਾਂ ਹੋਏਗਾ ਜੇ ਸ਼ਬਦ ਦੀ ਆਰਾਧਨਾ ਕਰੇਗਾ, ਨਾਮ ਜਪੇਗਾ। ਗੁਰੂ ਮਿਹਰ ਕਰੇ। ਆਓ ਦੋ ਮਿੰਟ ਆਪਾਂ ਸਿਮਰਨ ਕਰਕੇ ਸਮਾਪਤੀ ਕਰਦੇ ਹਾਂ। ਤੁਹਾਡਾ ਸਭ ਦਾ ਧੰਨਵਾਦ। ਮੇਰੇ ਸਤਿਕਾਰਯੋਗ ਭਾਈ ਗੁਰਮੀਤ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਹਰ ਵਾਰੀ ਆਪ ਜੀ ਦੇ ਦਰਸ਼ਨ ਕਰਾਉਂਦੇ ਨੇ। ਆਓ ਪਿਆਰ ਨਾਲ ਸਾਰਿਆਂ ਨੇ ਕਿਰਪਾ ਕਰਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।